दुनिया में इतना गम है, मेरा गम कितना कम है, लोगों का गम देखा तो मैं अपना गम भूल गया। ਇਹ ਲਾਈਨਾਂ ਤੁਸੀਂ ਗੀਤ ਦੇ ਵਿੱਚ ਸੁਣੀ ਹੋਵੇਗੀ। ਅੱਜ ਮੈਂ ਹੰਢਾ ਕੇ ਆਇਆ। ਪ੍ਰੋਬਲਮ ਸਾਰਿਆਂ ਨੂੰ ਹੁੰਦੀ ਹੈ, ਮੈਨੂੰ ਵੀ ਹੈ, ਤੁਹਾਨੂੰ ਵੀ ਹੋਵੇਗੀ। ਅੱਜ ਅਸੀਂ ਜਦੋਂ ਅਨੰਦਪੁਰ ਸਾਹਿਬ ਤੋਂ ਨੰਗਲ ਵੱਲ ਜਾ ਰਹੇ ਸੀ ਨਾ ਜੀ, ਤੇ ਰਸਤੇ ਦੇ ਵਿੱਚ ਇੱਕ ਪਿੰਡ ਆਇਆ ਸੀਗਾ ਜੀ, ਤੇ ਉਸ ਪਿੰਡ ਦੇ ਬਾਹਰ ਲੱਗਿਆ ਹੋਇਆ ਸੀ ਧਰਨਾ। ਧਰਨਾ ਇੱਕ ਦੋ ਦਿਨ ਤੋਂ ਨਹੀਂ ਲੱਗਿਆ, ਕਈ ਮਹੀਨਿਆਂ ਤੋਂ ਲੱਗਿਆ ਹੈ। ਮੈਂ ਹੈਰਾਨ ਹੋ ਗਿਆ ਬਈ, ਤੁਸੀਂ ਸੁਣ ਕੇ ਹੈਰਾਨ ਹੋ ਜਾਓਗੇ ਭਾਈ, ਸੁਣ ਕੇ। ਮੀਂਹ, ਹਨੇਰੀ, ਗੜੇ, ਇੰਨਾ ਕੁਝ ਹੋਇਆ। ਕਹਿੰਦੇ 11 ਵਾਰ ਮੀਂਹ ਆ ਗਿਆ, ਕਦੀ ਸਮਾਨ ਚੱਕਦੇ ਆ ਸਾਰਾ ਭਿੱਜ ਜਾਂਦਾ, ਕਦੇ ਇੱਧਰ ਕਦੇ ਉੱਧਰ ਕਰਦੇ ਨਾ। ਸਰਕਾਰ ਬਦਲ ਗਈ, ਸਰਕਾਰਾਂ ਬਦਲ ਗਈਆਂ। 2021 ਤੋਂ ਉਹਨਾਂ ਦੀਆਂ ਮੰਗਾਂ ਚੱਲ ਰਹੀਆਂ ਨੇ, ਅੱਜ ਤੱਕ ਪੂਰੀ ਨਹੀਂ ਹੋਈ। ਸਰਕਾਰ ਬਦਲ ਗਈ, ਉਹਨਾਂ ਦੀ ਮੰਗਾਂ ਅੱਜ ਤੱਕ ਉੱਥੇ ਦੀ ਉੱਥੇ ਹੀ ਪਈਆਂ ਨੇ। ਇੱਕ ਬੀਬੀ ਨੇ ਤਾਂ ਸੁਸਾਈਡ ਤੱਕ ਕਰ ਲਿਆ। ਇੱਕ ਬੀਬੀ ਨੇ, ਗੁਰਸਿੱਖ ਬੀਬੀ ਹੈ, ਉਹਨੇ ਸੁਸਾਈਡ ਤੱਕ ਕਰ ਲਿਆ। ਪੂਰੀ ਵੀਡੀਓ ਆਪ ਜੀ ਨਾਲ ਸਾਂਝੀ ਕਰ ਰਹੇ ਹਾਂ ਦੋਸਤੋ, ਸ਼ੇਅਰ ਕਰ ਦਿਓ ਵੱਧ ਤੋਂ ਵੱਧ ਤਾਂ ਕਿ ਜਾਣਕਾਰੀ ਹਰ ਕਿਸੇ ਤੱਕ ਪਹੁੰਚ ਸਕੇ। ਸਰਕਾਰ ਅੱਗੇ ਵੀ ਬੇਨਤੀ ਹੈ ਕਿ ਭਾਈ, ਬੜੀ ਉਮੀਦਾਂ ਦੇ ਨਾਲ ਤੁਹਾਨੂੰ ਚੁਣ ਕੇ ਲੈ ਕੇ ਆਏ ਨੇ ਲੋਕੀ, ਬੜੀ ਉਮੀਦਾਂ ਦੇ ਨਾਲ, ਐ ਤਾਂ ਨਾ ਕਰੋ। ਜਗ੍ਹਾ ਜਗ੍ਹਾ ਧਰਨੇ, ਜਗ੍ਹਾ ਜਗ੍ਹਾ ਧਰਨੇ, ਜਿੱਥੇ ਜਾਂਦੇ ਉੱਥੇ ਕੋਈ ਨਾ ਕੋਈ, ਹਰ ਬੰਦਾ ਦੁਖੀ ਹੈ। ਕਮਾਲ ਹੋ ਰਹੀ ਹੈ ਭਾਈ। ਬੇਨਤੀ ਹੈ, ਇਹੋ ਜਿਹਾ ਕੁਝ ਨਾ ਕਰੋ। ਇੱਕ ਵਾਰ ਵੀਡੀਓ ਪੂਰੀ ਦੇਖੋ ਜੀ, ਦੱਬ ਕੇ ਸ਼ੇਅਰ ਕਰ ਦਿਓ। ਤੇ ਬੇਨਤੀ ਹੈ ਭਾਈ, ਧੱਕਾ ਨਾ ਕਰੋ, ਜਿਨ੍ਹਾਂ ਨੂੰ ਜੋ ਬਣਦਾ ਹੱਕ ਹੈ ਉਹ ਦੇਣਾ ਚਾਹੀਦਾ ਉਹਨਾਂ ਦਾ। ਇੱਕ ਵਾਰ ਵੀਡੀਓ ਜ਼ਰੂਰ ਦੇਖਿਓ ਪਿਆਰਿਓ। ਤੇ ਇੱਥੇ ਲੱਗਿਆ ਹੋਇਆ ਹੈ ਜੀ ਪੱਕਾ ਧਰਨਾ, 1158 ਪੱਕਾ ਮੋਰਚਾ, ਦਿਨ 162, ਮਰਹੂਮ ਪ੍ਰੋਫੈਸਰ ਬਲਵਿੰਦਰ ਕੌਰ ਜੀ। ਤੇ ਜਾਣਕਾਰੀ ਹਾਸਲ ਕਰਦੇ ਨੇ। ਜਾਓ, ਚਲਿਏ ਜਾਣਕਾਰੀ ਹਾਸਲ ਕਰੀਏ। ਬਲਵਿੰਦਰ ਕੌਰ ਜੀ ਨੂੰ ਇਨਸਾਫ ਕਦੋਂ? ਕੌਣ ਨੇ ਜੀ? ਸਤਿ ਸ਼੍ਰੀ ਅਕਾਲ ਵੀਰ ਜੀ। ਸਤਿ ਸ਼੍ਰੀ ਅਕਾਲ ਜੀ। ਵੀਰ ਜੀ, ਥੋੜ੍ਹਾ ਦੱਸੋਗੇ ਇਹ ਜਿਹੜਾ ਮੋਰਚਾ ਜਿਹਾ ਲੱਗਿਆ ਹੋਇਆ ਹੈ, ਇਹਦੇ ਬਾਰੇ ਕੀ ਹੈ ਜੀ?
ਇਹ ਮੋਰਚਾ 1158 ਸਹਾਇਕ ਪ੍ਰੋਫੈਸਰ ਤੇ ਲਾਇਬ੍ਰੇਰੀਅਨ ਫਰੰਟ ਵੱਲੋਂ ਲਾਇਆ ਗਿਆ।
ਅੱਛਾ ਜੀ।
ਔਰ 5 ਮਹੀਨੇ, 6 ਮਹੀਨੇ ਹੋਣ ਨੂੰ ਚੱਲੇ ਨੇ।
ਠੀਕ ਹੈ ਜੀ।
ਸੜਕ ਦੇ ਕਿਨਾਰੇ, ਨੈਸ਼ਨਲ ਹਾਈਵੇ ਦੇ ਕਿਨਾਰੇ ਇਹ ਧਰਨਾ ਲੱਗਾ ਹੋਇਆ।
ਅੱਛਾ ਜੀ।
ਇਸ ਦਾ ਮਸਲਾ ਇਹ ਹੈ ਕਿ 2021 ਦੇ ਲਾਸਟ 'ਚ ਜਦੋਂ ਚੰਨੀ ਸਾਹਿਬ ਮੁੱਖ ਮੰਤਰੀ ਬਣੇ ਸੀ, ਉਦੋਂ 26 ਸਾਲਾਂ ਬਾਅਦ, ਇੱਕ ਰੈਗੂਲਰ ਭਰਤੀ ਅਸਿਸਟੈਂਟ ਪ੍ਰੋਫੈਸਰ ਤੇ ਲਾਇਬ੍ਰੇਰੀਅਨਸ ਦੀ ਆਈ ਸੀ।
ਹਾਂਜੀ। ਹਾਂਜੀ। ਠੀਕ ਹੈ ਜੀ।
ਉਹ ਭਰਤੀ ਪੂਰੀ ਹੋਈ, ਔਰ 1158 ਦੇ ਵਿੱਚੋਂ 607 ਜਿਹੜੇ ਸਾਡੇ ਕੈਂਡੀਡੇਟ ਸੀ, ਉਹਨਾਂ ਨੂੰ ਅਪਾਇੰਟਮੈਂਟ ਲੈਟਰ ਮਿਲ ਗਈ।
ਹਾਂਜੀ, ਠੀਕ ਹੈ ਜੀ।
ਇਹ 2 ਤੇ 3 ਦਸੰਬਰ 2021 ਦੀ ਗੱਲ ਹੈ।
ਅੱਛਾ ਜੀ, 2021 ਦੀ?
2021 ਦੀ ਗੱਲ ਹੈ।
ਅੱਛਾ ਜੀ, 2024 ਚੱਲ ਰਿਹਾ, ਠੀਕ ਹੈ ਜੀ।
ਹਾਂਜੀ, ਦੋ ਤੇ ਉਹਨਾਂ ਦੇ ਵਿੱਚੋਂ 122 ਕੈਂਡੀਡੇਟਸ ਜਿਹੜੇ ਹੈਗੇ ਆ, ਉਹ ਕਾਲਜਾਂ ਦੇ ਵਿੱਚ ਜੁਆਇਨ ਕਰ ਗਏ ਸੀ।
ਹਾਂਜੀ, ਅੱਛਾ ਜੀ।
ਹੁਣ 607 ਦੇ ਵਿੱਚੋਂ 483 ਬਚ ਗਏ।
ਅੱਛਾ,
ਉਹਨਾਂ ਨੂੰ ਸਿਰਫ ਹੈੱਡਕੁਆਟਰ ਜੁਆਇਨ ਕਰਾਇਆ ਗਿਆ ਸੀਗਾ ਔਰ ਅੱਜ ਤੱਕ ਹੈੱਡਕੁਆਟਰ ਹੀ ਹੈ ਜੁਆਇਨਿੰਗ, ਔਰ ਕੋਈ ਤਨਖਾਹ ਨਹੀਂ ਦਿੱਤੀ ਗਈ ਅਜੇ ਤੱਕ, ਨਾ ਹੀ ਕਾਲਜਾਂ 'ਚ ਭੇਜਿਆ ਗਿਆ।
ਠੀਕ ਹੈ। ਅੱਛਾ ਜੀ। ਨਹੀਂ, ਹੈੱਡਕੁਆਟਰ ਤੋਂ ਜੁਆਇਨ ਹੋ ਗਏ, ਤਨਖਾਹ ਕਿਉਂ ਨਹੀਂ ਜੀ ਫਿਰ?
ਤਨਖਾਹ ਇਸ ਕਰਕੇ ਨਹੀਂ ਕਿਉਂਕਿ ਕੁਝ ਇਸ਼ੂ ਸੀਗਾ, ਭਰਤੀ ਜਿਹੜੀ ਹੈਗੀ ਹਾਈ ਕੋਰਟ 'ਚ ਸੀਗੀ, ਸਟੇ ਹੋਇਆ ਸੀ।
ਹਾਂਜੀ, ਅੱਛਾ ਜੀ,
ਉਸ ਤੋਂ ਬਾਅਦ 'ਚ ਜੋ ਵੀ ਹੋਇਆ ਉਹ ਸਰਕਾਰ ਦਾ ਪ੍ਰੋਸੈਸ ਸੀਗਾ।
ਜੀ ਜੀ। ਅੱਛਾ, ਉਹਨਾਂ ਆਪ ਜੀ ਦਾ ਕੋਈ ਲਿੰਕ ਨਹੀਂ ਸੀ ਉਹਦੇ ਨਾਲ?
ਸਾਡਾ ਲਿੰਕ ਦੋ ਹੀ ਕੰਮ ਸੀਗੇ, ਇੱਕ ਤਾਂ ਜਦੋਂ ਭਰਤੀ ਆਈ ਉਦੋਂ ਅਸੀਂ ਫਾਰਮ ਅਪਲਾਈ ਕਰਨਾ ਸੀਗਾ, ਔਰ ਦੂਜਾ ਜਿਹੜਾ ਸਰਕਾਰ ਨੇ ਪੇਪਰ ਲਿਆ, ਐਗਜ਼ਾਮ ਲਿਆ, ਉਸ ਐਗਜ਼ਾਮ 'ਚ ਬੈਠਣਾ ਸੀ।
ਹਾਂਜੀ, ਠੀਕ ਹੈ, ਠੀਕ ਹੈ ਜੀ। ਹਾਂਜੀ ਜੀ, ਠੀਕ ਹੈ ਜੀ।
ਇਹ ਦੋ ਕੰਮ ਅਸੀਂ ਕੀਤੇ ਆ।
ਹਾਂਜੀ,
ਬਾਕੀ ਐਡਵਰਟਾਈਜ਼ਮੈਂਟ ਸਰਕਾਰ ਨੇ ਕੱਢੀ, ਐਗਜ਼ਾਮ ਕੰਡਕਟ ਕਰਾਇਆ ਸਰਕਾਰ ਨੇ, ਔਰ ਉਹਦੀ ਜਿਹੜੀ ਮੈਰਿਟ ਬਣਾਈ ਹੈ ਉਹ ਵੀ ਸਰਕਾਰ ਨੇ, ਜੁਆਇਨ ਕਰਾਇਆ ਉਹ ਵੀ ਸਰਕਾਰ ਨੇ, ਅਪਾਇੰਟਮੈਂਟ ਲੈਟਰ ਦਿੱਤੇ ਉਹ ਵੀ ਸਰਕਾਰ ਨੇ।
ਅੱਛਾ ਜੀ, ਜੀ ਜੀ, ਅੱਛਾ ਜੀ, ਜੀ, ਠੀਕ ਹੈ ਜੀ।
ਇਹਦੇ ਸਾਡੀ ਕੋਈ ਗਲਤੀ ਨਹੀਂ।
ਅੱਛਾ ਜੀ,
ਜੇ ਸਰਕਾਰ ਦੀ ਗਲਤੀ ਹੈ ਤਾਂ ਸਰਕਾਰ ਹੀ ਉਹਨੂੰ ਸੁਧਾਰੇ। ਪਾਰਟੀ ਚਾਹੇ ਕੋਈ ਵੀ ਹੋਵੇ, ਕੁਰਸੀ ਤੇ ਕੋਈ ਵੀ ਬੈਠਾ ਹੋਵੇ, ਮੌਕੇ ਤੇ ਜਿਹੜਾ ਕੁਰਸੀ ਤੇ ਬੈਠਾ ਹੈ ਉਹਨੂੰ ਕੰਮ ਕਰਨਾ ਪਏਗਾ।
ਹਾਂਜੀ, ਠੀਕ ਹੈ ਜੀ। ਹਾਂਜੀ
ਪਰ ਉਹ ਹੁਣ 2 ਸਾਲ ਹੋ ਚੱਲੇ ਨੇ, ਉਹਨਾਂ ਨੇ ਕੰਮ ਨਹੀਂ ਕੀਤਾ, ਔਰ ਜਿਸ ਕਰਕੇ ਅਸੀਂ ਸੜਕਾਂ ਤੇ ਬੈਠੇ।
ਜੀ, ਹਾਂਜੀ। ਨਹੀਂ, ਹੁਣ ਤਾਂ ਸਰਕਾਰ ਬਦਲ ਚੁੱਕੀ ਹੈ ਜੀ।
ਸਰਕਾਰ 2 ਸਾਲ ਹੋ ਗਏ ਨੇ ਬਦਲ ਚੁੱਕੀ ਆ।
ਹਾਂਜੀ
ਕੁਰਸੀ ਤੋਂ ਜਿਹੜੇ ਪਹਿਲਾਂ ਸੀਗੇ ਵਿਅਕਤੀ, ਵਿਅਕਤੀ ਬਦਲ ਚੁੱਕੇ ਆ, ਕੁਰਸੀ ਸੇਮ ਹੈ।
ਹਾਂਜੀ, ਅੱਛਾ ਜੀ, ਅੱਛਾ ਜੀ,
ਆਫਿਸ ਨਾਲ ਨਹੀਂ ਲੈ ਗਏ ਚੰਨੀ ਸਾਹਿਬ, ਕੋਈ ਡਾਕੂਮੈਂਟ ਨਾਲ ਨਹੀਂ ਲੈ ਗਏ ਚੰਨੀ ਸਾਹਿਬ, ਕੋਈ ਮਹਿਕਮੇ ਨੂੰ ਨਾਲ ਨਹੀਂ ਲੈ ਗਏ ਆ, ਕੋਈ ਅਫਸਰ ਨੂੰ ਆਪਣੇ ਘਰੇ ਨਹੀਂ ਨਾਲ ਲੈ ਗਏ ਆ, ਉਹ ਸਾਰੇ ਉੱਥੇ ਹੀ ਨੇ।
ਠੀਕ ਹੈ ਜੀ। ਅੱਛਾ ਜੀ, ਜੀ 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 ਜੀ,
ਤੇ ਨਵੀਂ ਸਰਕਾਰ ਨੂੰ ਇਹਨਾਂ ਸਰੋਤਾਂ ਨੂੰ ਯੂਜ਼ ਕਰਦੇ ਹੋਏ ਸਾਡੀ ਭਰਤੀ ਸਿਰੇ ਚੜਾਉਣੀ ਚਾਹੀਦੀ ਸੀ, ਪਰ ਅਜੇ ਤੱਕ ਨਹੀਂ ਚੜਾ ਸਕੇ।
ਅੱਛਾ, ਹਾਂਜੀ ਹਾਂਜੀ।
ਇਹ ਸਰਕਾਰ ਦੀ ਕਮੀ ਹੈ।
ਨਹੀਂ, ਸ਼ਾਇਦ ਜਿਹੜੇ ਨਵੇਂ ਬਣੇ ਨੇ ਉਹਨਾਂ ਤੱਕ ਆਪ ਜੀ ਦੀ ਜਾਣਕਾਰੀ ਨਾ ਪਹੁੰਚੀ ਹੋਵੇ ਜੀ।
ਜਾਣਕਾਰੀ ਜਦੋਂ 5-5 6-6 ਮਹੀਨੇ ਧਰਨੇ ਲੱਗਦੇ ਨੇ, ਇੰਟੈਲੀਜੈਂਸੀ ਦੀ ਰਿਪੋਰਟ ਵੀ ਜਾਂਦੀ ਆ, ਔਰ ਮੰਤਰੀ ਸਾਹਿਬ ਨਾਲ 6-6 ਮੀਟਿੰਗਸ ਹੋ ਜਾਂਦੀਆਂ, ਤਾਂ ਇਹ ਆਪਾਂ ਨਹੀਂ ਕਹਿ ਸਕਦੇ ਕਿ ਸਰਕਾਰ ਤੱਕ ਗੱਲ ਨਹੀਂ ਪਹੁੰਚੀ।
ਅੱਛਾ ਜੀ, ਜੀ ਜੀ, ਠੀਕ ਹੈ ਜੀ।
ਇੱਕ ਮੀਟਿੰਗ ਸਾਡੀ ਮੁੱਖ ਮੰਤਰੀ ਨਾਲ ਵੀ ਹੋ ਸਕਦੀ, ਹੋ ਚੁੱਕੀ ਹੈ।
ਅੱਛਾ ਜੀ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਨਾਲ, ਠੀਕ ਹੈ ਜੀ।
ਹਾਂਜੀ,
ਤੇ ਫਿਰ ਉਹਨਾਂ ਨੇ ਕੀ ਕਿਹਾ ਜੀ?
ਉਹਨਾਂ ਨੇ ਤਮਾਮ ਅਫਸਰ ਉਸ ਪੈਨਲ ਮੀਟਿੰਗ 'ਚ ਬੁਲਾਏ ਹੋਏ ਸੀਗੇ, ਸਿੱਖਿਆ ਮੰਤਰੀ, ਐਡਵੋਕੇਟ ਜਨਰਲ ਦੇ ਆਫਿਸ 'ਚੋਂ, ਹੋਰ ਵੀ ਮਹਿਕਮੇ ਦੇ ਜੋ DPI,
ਹਾਂਜੀ, ਠੀਕ ਹੈ ਜੀ।
ਐਜੂਕੇਸ਼ਨ ਸੈਕਟਰੀ, ਤਾਂ ਉਹਨਾਂ ਨੂੰ ਇਹ ਨਿਰਦੇਸ਼ ਦਿੱਤੇ ਸੀਗੇ ਸਾਡੀ ਗੱਲ ਸੁਣਨ ਤੋਂ ਬਾਅਦ ਕਿ ਇਹਦੇ ਭਰਤੀ ਦੇ ਵਿੱਚ ਜੋ ਵੀ ਰੋੜੇ ਨੇ, ਉਹਨਾਂ ਨੂੰ ਦੂਰ ਕਰਦੇ ਹੋਏ ਭਰਤੀ ਨੂੰ ਪੂਰਾ ਕੀਤਾ ਜਾਵੇ।
ਜੀ ਜੀ। ਹਾਂਜੀ,
ਔਰ ਉਸ ਤੋਂ ਬਾਅਦ ਚ ਉਹਨਾਂ ਨੇ ਪਬਲਿਕ ਦੇ ਵਿੱਚ ਬਿਆਨ ਵੀ ਦਿੱਤਾ ਸੀ।
ਹਾਂਜੀ। ਇਹ ਕਦੋਂ ਦੀ ਗੱਲ ਹੋਊਗੀ ਜੀ?
ਇਹ 2022 ਦੀ ਗੱਲ ਹੈ, ਅਗਸਤ
2022 ਦੀ ਅਗਸਤ, ਇਹ 2024 ਫਰਵਰੀ ਚੱਲ ਰਿਹਾ ਜੀ।
ਫਰਵਰੀ ਚੱਲ ਰਿਹਾ।
ਤੇ ਫਿਰ ਉਹਦੇ ਬਾਅਦ ਕੀ ਹੋਇਆ ਜੀ?
ਉਹ ਵਾਅਦੇ ਤੇ ਉਹ ਵਾਅਦਾ ਵਫਾ ਨਹੀਂ ਹੋਇਆ ਅਜੇ ਤੱਕ।
ਤੇ ਫਿਰ ਆਪ ਜੀ ਨੇ ਪਹੁੰਚ ਨਹੀਂ ਕੀਤੀ, ਤੁਸੀਂ ਵਾਅਦਾ ਕੀਤਾ ਸੀ, ਪੂਰਾ ਨਹੀਂ ਕੀਤਾ ਜੀ।
ਉਸ ਤੋਂ ਬਾਅਦ ਚ ਅਸੀਂ ਟਰਾਈ ਕੀਤਾ ਕਿ ਮੁੱਖ ਮੰਤਰੀ ਸਾਹਿਬ ਨਾਲ ਸਾਡੀ ਮੀਟਿੰਗ ਹੋਵੇ।
ਜੀ ਜੀ।
ਉਹਦਾ ਇੱਕ ਤਰੀਕਾ ਇਹ ਹੁੰਦਾ ਕਿ ਡਿਪਟੀ ਕਮਿਸ਼ਨਰ ਨੂੰ ਲਿਖ ਕੇ ਦੇਣਾ ਹੁੰਦਾ ਹੈ।
ਅੱਛਾ ਜੀ।
ਡਿਪਟੀ ਕਮਿਸ਼ਨਰ ਮੁੱਖ ਮੰਤਰੀ ਦੇ ਪ੍ਰਿੰਸੀਪਲ ਸੈਕਟਰੀ ਨੂੰ ਬੇਨਤੀ ਕਰਦੇ ਕਿ ਇਸ ਜਿਹੜੀ ਆਰਗੇਨਾਈਜੇਸ਼ਨ ਵੱਲੋਂ ਹੈ, ਉਹ ਟਾਈਮ ਮੰਗਿਆ ਗਿਆ।
ਠੀਕ ਹੈ ਜੀ। ਹਾਂਜੀ। ਅੱਛਾ ਜੀ।
ਉਹ ਅਸੀਂ ਲਗਭਗ 3 ਮਹੀਨੇ ਹੋ ਗਏ ਆ ਉਹ ਅਪਲਾਈ ਕੀਤਾ ਸੀ, ਪਰ ਹਜੇ ਤੱਕ ਸਾਨੂੰ ਟਾਈਮ ਨਹੀਂ ਮਿਲਿਆ।
ਹਾਂਜੀ। ਹਾਂਜੀ। ਨਹੀਂ ਨਹੀਂ, 3 ਮਹੀਨੇ ਪਹਿਲੇ ਆਪ ਜੀ ਨੇ ਅਪਲਾਈ ਕੀਤਾ, ਲੇਕਿਨ ਵਾਅਦਾ ਮੁੱਖ ਮੰਤਰੀ ਸਾਹਿਬ ਜੀ ਨੇ 2022 ਚ ਕੀਤਾ ਸੀਗਾ, ਤੇ 2023 ਦੇ ਵਿੱਚ ਆਪ ਜੀ ਨੇ ਕਿਉਂ ਨਹੀਂ ਕੀਤਾ ਜੀ?
ਹਾਂਜੀ, 2022 ਚ ਕੀਤਾ ਸੀ। 2023 ਦੇ ਵਿੱਚ ਸਾਨੂੰ ਲਾਰੇ ਲਾਏ ਗਏ ਸੀ ਕਿ ਤੁਹਾਡੀ ਜਿਹੜੀ ਕਾਨੂੰਨੀ ਕੋਈ ਅੜਚਨ ਹੈ, ਉਹ ਅਸੀਂ LPA ਜਿਹੜੀ ਹੈਗੀ ਅਪਲਾਈ ਕੀਤੀ ਆ, ਤਰੀਕਾਂ ਪੈ ਰਹੀਆਂ, ਇਸ ਤਰੀਕ ਤੇ ਤੁਹਾਡਾ ਹੱਲ ਹੋ ਜਾਊਗਾ, ਫਿਰ ਉਹ ਤੇ ਨਹੀਂ ਹੋਇਆ ਅਗਲੀ ਤੇ ਹੋ ਜਾਊਗਾ, ਉਹਦੇ ਤੇ ਨਹੀਂ ਹੋਇਆ ਅਗਲੀ ਤੇ ਹੋ ਜਾਊਗਾ।
ਅੱਛਾ ਜੀ। ਠੀਕ ਹੈ ਜੀ। ਠੀਕ ਹੈ ਜੀ। ਅੱਛਾ ਜੀ। ਠੀਕ ਹੈ ਜੀ।
ਇਹ ਤਰੀਕਾਂ 4-4 ਮਹੀਨਿਆਂ ਬਾਅਦ ਪੈਂਦੀਆਂ ਰਹੀਆਂ। ਸੋ ਅਸੀਂ ਲਾਰਿਆਂ ਦੇ ਵਿੱਚ ਜਿਹੜੇ ਹੈਗੇ ਆ ਇਹਨਾਂ ਦੇ ਆ ਗਏ।
ਠੀਕ ਹੈ ਜੀ। ਜੀ। ਇੱਕ ਨਾ ਜੀ ਮੈਂ ਇੱਕ ਫੋਟੋ ਦੇਖ ਰਿਹਾ, ਲੱਗਿਆ ਹੋਇਆ ਹੈ ਸਹਾਇਕ ਪ੍ਰੋਫੈਸਰ ਬਲਵਿੰਦਰ ਕੌਰ ਨੂੰ ਇਨਸਾਫ ਕਦੋਂ। ਇਹ ਕੌਣ ਨੇ ਬੀਬਾ ਬਲਵਿੰਦਰ ਕੌਰ ਜੀ? ਥੋੜਾ ਇਹਨਾਂ ਬਾਰੇ ਜ਼ਰੂਰ ਦੱਸੋ ਜੀ।
ਇਹ ਸਾਡੇ ਜਿਹੜੇ ਉਮੀਦਵਾਰ ਸਿਲੈਕਟਡ ਨੇ, ਉਹਨਾਂ ਦੇ ਵਿੱਚੋਂ ਪੋਲੀਟੀਕਲ ਸਾਇੰਸ ਦੇ ਅਸਿਸਟੈਂਟ ਪ੍ਰੋਫੈਸਰ ਭਰਤੀ ਹੋਏ ਸੀ।
ਜੀ ਜੀ। ਅੱਛਾ ਜੀ।
ਇਹ ਜਦੋਂ ਧਰਨਾ ਲੱਗਿਆ ਸੀ, ਧਰਨੇ ਦੇ 50-60 ਦਿਨਾਂ ਦੇ ਬਾਅਦ, ਕਿਉਂਕਿ ਉਹਦਾ ਕੋਈ ਰਿਜ਼ਲਟ ਨਹੀਂ ਮਿਲ ਰਿਹਾ ਸੀਗਾ।
ਹਾਂਜੀ। ਅੱਛਾ ਜੀ। 2021 ਦੇ ਵਿੱਚ
ਨਹੀਂ, ਹੁਣ ਧਰਨਾ ਲੱਗਿਆ।
ਹੁਣ ਜਿਹੜਾ ਲੱਗਿਆ, ਜਿਹੜਾ ਹੁਣ ਲੱਗਿਆ, ਓਕੇ ਓਕੇ, ਠੀਕ ਹੈ ਜੀ।
ਹਾਂਜੀ, ਜੁਆਇਨ ਤਾਂ ਉਦੋਂ ਦੇ ਨੇ।
ਇਹ ਹੁਣ ਕਦੋਂ ਦੀ ਗੱਲ ਦੱਸ ਰਹੇ ਹੋ ਆਪ ਜੀ?
ਇਹ ਜਦੋਂ ਧਰਨਾ ਸਾਡਾ ਲੱਗਿਆ 31 ਅਗਸਤ ਨੂੰ
31 ਅਗਸਤ 2023।
2023, ਤਾਂ ਉਸ ਤੋਂ ਲਗਭਗ 50 ਦਿਨ ਬੀਤਣ ਦੇ ਬਾਵਜੂਦ ਸਾਨੂੰ ਮੀਟਿੰਗ ਨਹੀਂ ਸੀ ਮਿਲੀ।
ਠੀਕ ਹੈ ਜੀ। ਠੀਕ ਹੈ ਜੀ।
ਤਾਂ ਇਹਨਾਂ ਨੇ ਡਿਪਰੈਸ਼ਨ 'ਚ ਇਸ ਕਰਕੇ ਆਏ ਕਿ 2021 ਦੀ ਭਰਤੀ ਆ, ਉਦੋਂ ਦੇ ਸਿਲੈਕਟ ਹੋਏ ਆ, ਕੋਈ ਗੱਲ ਨਹੀਂ ਸੁਣੀ ਗਈ ਸਾਡੀ, ਤਰੀਕ ਤੇ ਕੁਝ ਬਣ ਨਹੀਂ ਰਿਹਾ, ਧਰਨਾ ਲਾਇਆ ਸੀ, ਮੰਤਰੀ ਜੀ ਗੱਲ ਨਹੀਂ ਸੁਣ ਰਹੇ।
ਹਾਂਜੀ। ਠੀਕ ਹੈ ਜੀ। ਅੱਛਾ ਜੀ। ਅੱਛਾ ਜੀ। ਅੱਛਾ ਜੀ। ਹਾਂਜੀ।
ਇਸ ਕਰਕੇ ਉਹ ਹੋਰ ਜ਼ਿਆਦਾ ਡਿਪਰੈਸ਼ਨ 'ਚ ਆ ਗਏ ਸੀ ਔਰ ਉਹਨਾਂ ਨੇ ਨਹਿਰ 'ਚ ਛਾਲ ਮਾਰ ਕੇ ਔਰ ਇੱਕ ਸੁਸਾਈਡ ਨੋਟ ਲਿਖ ਕੇ ਉਹਨਾਂ ਨੇ ਨਹਿਰ 'ਚ ਛਾਲ ਮਾਰ ਕੇ ਸੁਸਾਈਡ ਕਰ ਲਿਆ ਸੀਗਾ।
ਵਾਹਿਗੁਰੂ, ਅੱਛਾ ਜੀ।
ਇਹ ਉਹਨਾਂ ਦੀ ਫੋਟੋ ਹੈ।
ਅੱਛਾ ਜੀ। ਇਹ ਉਹਨਾਂ ਦੀ ਬੀਬੀ ਬਲਵਿੰਦਰ ਕੌਰ ਜੀ ਹੈ ਜੀ, ਜੋ ਅੱਜ ਸਾਡੇ ਵਿੱਚ ਨਹੀਂ ਹਨ।
ਹਾਂਜੀ, ਨਹੀਂ ਹਨ।
ਠੀਕ ਹੈ ਜੀ। ਤੇ ਫਿਰ
ਸੋ ਅਸੀਂ 1158 ਜੋ ਸੀ, ਤਾਂ ਉਹ ਬੜੇ ਦੁੱਖ ਨਾਲ ਕਹਿਣਾ ਪੈਂਦਾ ਵੀ ਹੁਣ ਅਸੀਂ 1157 ਰਹਿ ਗਏ।
ਜੀ ਜੀ। ਜੀ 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 ਜੀ। ਤੇ ਫਿਰ ਇਹਨਾਂ ਦਾ ਪਰਿਵਾਰ ਹੋਊਗਾ ਜੀ?
ਪਰਿਵਾਰ ਇਹਨਾਂ ਦੀ ਇੱਕ ਬੇਟੀ 5 ਸਾਲ ਦੀ ਆ, ਉਹ ਆਪਦੇ ਦਾਦਾ ਦਾਦੀ ਕੋਲੇ ਰਹਿੰਦੀ ਆ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਔਰ ਇਹਨਾਂ ਦੇ ਹਸਬੈਂਡ ਇਹ ਜਿਹੜਾ ਸੁਸਾਈਡ ਨੋਟ ਲਿਖਿਆ ਸੀ, ਇਹਦੇ ਉਲਟ ਜਾ ਕੇ ਪੁਲਿਸ ਨੇ ਉਹਨਾਂ ਤੇ ਮੁਕੱਦਮਾ ਦਰਜ ਕੀਤਾ ਸੀ।
ਹਾਂਜੀ,
ਤੇ ਹਸਬੈਂਡ ਤੇ ਮੁਕੱਦਮਾ ਦਰਜ ਹੋਇਆ ਸੀ।
ਇਹਨਾਂ ਦੇ ਹਸਬੈਂਡ ਦੇ ਉੱਤੇ ਹੀ? ਉਹ ਕਿਸ ਚੀਜ਼ ਦਾ ਕਰਤਾ ਜੀ?
ਇਸ ਨੂੰ ਧੱਕਾ ਕਹਿੰਦੇ ਨੇ ਕਿ ਸੁਸਾਈਡ ਨੋਟ ਦੇ ਵਿੱਚ ਕਿਸੇ ਹੋਰ ਦਾ ਨਾਂ, ਪਰਚਾ ਕਿਸੇ ਹੋਰ ਤੇ ਹੈ, ਤੇ ਉਹਨਾਂ ਦੀ ਹੁਣ ਜ਼ਮਾਨਤ ਬੜੀ ਮੁਸ਼ਕਲ ਨਾਲ ਹੋਈ ਆ।
ਅੱਛਾ ਜੀ, ਓਹੋ।
306 ਜਿਹੜੀ ਧਾਰਾ ਹੈਗੀ ਆ, ਉਸ ਦੇ ਤਹਿਤ ਉਹਨਾਂ ਤੇ ਮੁਕੱਦਮਾ ਚੱਲ ਰਿਹਾ।
ਜੀ ਜੀ ਜੀ, ਇੱਕ ਮੈਂ ਬਾਹਰ ਫੋਟੋ ਲੱਗੀ ਸੀ ਇੱਕ ਭੈਣ ਜੀ ਹੋਣੀ ਦੀ, ਵੀਲ ਚੇਅਰ ਤੇ ਨੇ ਜੀ, ਉਹ ਭੈਣ ਜੀ ਹੋਣੀ ਕੌਣ ਨੇ ਜੀ?
ਉਹ ਸਾਡੇ ਜਿਹੜੇ ਪ੍ਰਧਾਨ ਨੇ ਇਸ ਜਥੇਬੰਦੀ ਦੇ, ਉਹ ਵੀ ਵੀਲ ਚੇਅਰ ਤੇ ਇਸ ਕਰਕੇ ਹੈ ਕਿ ਉਹ ਦੋਨਾਂ ਲੱਤਾਂ ਤੋਂ ਹੈਂਡੀਕੈਪਟ ਨੇ।
ਅੱਛਾ ਜੀ, ਠੀਕ ਹੈ ਜੀ। ਜੀ ਜੀ ਜੀ।
ਉਹ ਵੀ ਸਿਲੈਕਟਡ ਨੇ ਔਰ ਬੜੀ ਮਿਹਨਤ ਕਰਦੇ ਨੇ ਉਹ ਲਗਾਤਾਰ।
ਜੀ ਜੀ।
ਜਦੋਂ ਦਾ ਸਾਡਾ ਪ੍ਰੋਟੈਸਟ ਚੱਲ ਰਿਹਾ ਇੱਥੇ ਆਪਦੀ 5 ਸਾਲ ਦੀ ਬੇਟੀ ਨਾਲ।
ਜੀ, ਅੱਛਾ ਜੀ।
ਜਦੋਂ ਪ੍ਰੋਟੈਸਟ ਸ਼ੁਰੂ ਹੋਇਆ ਸੀ ਉਦੋਂ ਗਰਮੀ ਸੀ, ਬਰਸਾਤ ਵੀ ਝੱਲੀ, ਠੰਡ ਵੀ ਝੱਲੀ।
ਠੀਕ ਹੈ, ਜੀ, ਠੀਕ ਹੈ ਜੀ।
ਹੁਣ ਆ ਬਸੰਤ ਰੁੱਤ ਜਿਹੜੀ ਅੱਗੇ ਆ ਰਹੀ ਆ, ਉਹ ਵੀ ਝੱਲ ਰਹੇ ਨੇ ਤੇ ਅੱਗੇ ਹੋ ਕੇ ਖੜੇ ਨੇ, ਅਗਵਾਈ ਕਰ ਰਹੇ ਨੇ, ਬਾਖੂਬੀ ਅਗਵਾਈ ਕਰ ਰਹੇ ਨੇ।
ਜੀ, ਠੀਕ ਹੈ ਜੀ। ਮਤਲਬ ਇੰਨੇ ਮਹੀਨੇ ਤੋਂ ਆਪ ਜੀ ਇਸੇ ਜਗ੍ਹਾ ਤੇ, ਜਿਹੜੀ ਆ ਜਗ੍ਹਾ ਆਪਾਂ ਦੇਖ ਰਹੇ ਹਾਂ ਜੀ, ਇੱਥੇ ਹੀ ਹੋ। ਹੁਣ ਮੀਂਹ ਹਨੇਰੀ ਪਿੱਛੇ ਗੜੇ ਵੀ ਪਏ ਨੇ ਜੀ, ਫਿਰ ਉਹਦਾ ਸਾਹਮਣਾ ਆਪ ਜੀ ਨੇ ਕਿਵੇਂ ਕੀਤਾ ਜੀ?
ਸਾਰਾ ਕੁਝ ਆਪਦੇ ਪਿੰਡੇ ਤੇ ਹੰਢਾਇਆ ਜੀ।
ਅੱਛਾ ਜੀ।
11 ਵਾਰ ਮੀਂਹ ਪੈ ਚੁੱਕਿਆ, 10 ਵਾਰ ਇੱਕ ਇੱਕ ਦਿਨ ਮੀਂਹ ਪਿਆ ਔਰ 11ਵੀਂ ਵਾਰ ਲਗਾਤਾਰ 6 ਦਿਨ ਪਿਆ।
ਠੀਕ ਹੈ ਜੀ। ਠੀਕ ਹੈ ਜੀ।
ਟੈਂਟ ਚੋਂਦਾ ਹੈ, ਭਿੱਜ ਜਾਂਦੇ ਨੇ ਸਾਡੇ ਬਿਸਤਰੇ, ਸਾਡੇ ਕੱਪੜੇ ਭਿੱਜ ਜਾਂਦੇ ਆ, ਬੈਗ ਭਿੱਜ ਜਾਂਦੇ ਆ।
ਹਾਂਜੀ, ਹਾਂਜੀ, ਠੀਕ ਹੈ।
ਫਿਰ ਕਿਸੇ ਨਾ ਕਿਸੇ ਤਰੀਕੇ ਉਹਨਾਂ ਨੂੰ ਬਚਾਈਦਾ, ਜਿੰਨੇ ਕੁ ਬਚ ਜਾਂਦੇ ਤੇ ਇਹਨਾਂ ਨਾਲ ਫਿਰ ਟਾਈਮ ਪਾਸ ਕਰੀਦਾ।
ਬਚ ਜਾਂਦੇ। ਠੀਕ ਹੈ ਜੀ।
ਗੁਰਦੁਆਰਾ ਸਾਹਿਬ ਹੈ ਨੇੜੇ, ਉੱਥੋਂ ਫਿਰ ਅਸੀਂ ਸੁੱਕੇ ਕੱਪੜੇ ਲੈ ਆਉਂਦੇ ਹਾਂ।
ਅੱਛਾ ਜੀ। ਇਹ ਲੋਕੇਸ਼ਨ ਕਿਹੜੀ ਪੈਂਦੀ ਹੈ ਵੈਸੇ ਜੀ?
ਇਹ ਲੋਕੇਸ਼ਨ ਪਿੰਡ ਗੰਭੀਰਪੁਰ ਹੈ ਜੀ।
ਗੰਭੀਰਪੁਰ,
ਇਹਨਾਂ ਨੂੰ ਤਹਿਸੀਲ ਜਿਹੜੀ ਪੈਂਦੀ ਆ ਸ਼੍ਰੀ ਅਨੰਦਪੁਰ ਸਾਹਿਬ। ਇਹ ਜਿਹੜੀ ਰੋਡ ਹੈ ਇਹ ਅਨੰਦਪੁਰ ਸਾਹਿਬ ਤੋਂ ਨੰਗਲ ਡੈਮ ਨੂੰ ਜਾਂਦੀ।
ਅਨੰਦਪੁਰ ਸਾਹਿਬ ਪੈਂਦੀ ਹੈ। ਠੀਕ ਹੈ ਜੀ। ਤੇ ਆਪ ਜੀ ਨੇ ਇੱਥੇ ਜਿਹੜੇ ਐਮਐਲਏ ਸਾਹਿਬ ਨੇ ਉਹਨਾਂ ਨਾਲ ਗੱਲਬਾਤ ਕੀਤੀ ਹੋਏਗੀ ਉਹਨਾਂ ਤੱਕ?
ਗੱਲਬਾਤ ਉਹਨਾਂ ਨਾਲ ਹੋਈ ਹੈ। ਇਹੀ ਐਮਐਲਏ ਜਿਹੜੇ ਹੈਗੇ ਨੇ, ਇਹ ਕੈਬਨਿਟ ਮਿਨਿਸਟਰ ਨੇ, ਸਿੱਖਿਆ ਮੰਤਰੀ ਨੇ।
ਅੱਛਾ ਜੀ। ਜੀ।
6 ਮੀਟਿੰਗਸ ਹੋ ਚੁੱਕੀਆਂ ਇਹਨਾਂ ਨਾਲ।
6 ਮੀਟਿੰਗ ਹੋ ਚੁੱਕੀਆਂ ਨੇ, ਲੇਕਿਨ ਆਸ਼ਵਾਸਨ ਨਹੀਂ ਮਿਲਿਆ, ਹੱਲ ਨਹੀਂ ਮਿਲਿਆ।
ਹੋ ਚੁੱਕੀ। ਅਜੇ ਤੱਕ ਹੱਲ ਹੁੰਦਾ ਤਾਂ ਅਸੀਂ ਇੱਥੇ ਕਿਉਂ ਬੈਠਣਾ ਸੀ?
ਜੀ। 2021 ਤੋਂ ਆਪ ਜੀ ਇੱਥੇ ਹੈਗੇ ਹੋ?
ਨਹੀਂ, 2021 ਤੋਂ ਨਹੀਂ ਆ, ਅਸੀਂ 31 ਅਗਸਤ 2023 ਤੋਂ।
ਅੱਛਾ ਜੀ। 31 ਅਗਸਤ 2023 ਤੋਂ, ਮਤਲਬ ਜਿਹੜਾ ਆਪ ਜੀ ਨੇ ਜੋ ਮਤਲਬ ਆਪ ਜੀ ਦਾ ਜੋ ਸੀਗਾ ਉਹ 2021 ਨੂੰ ਹੋਇਆ ਸੀ ਆਪ ਜੀ ਨੂੰ ਨੌਕਰੀ ਲਈ, ਲੇਕਿਨ ਮਿਲੀ ਨਹੀਂ।
ਜੀ ਜੀ, ਮਿਲੀ।
ਫਿਰ ਆਪ ਜੀ ਕੋਈ ਹੋਰ ਕੰਮ ਕਰ ਸਕਦੇ ਸੀਗੇ ਜੀ?
ਦੇਖੋ ਜੀ, ਇਹ ਜਿਹੜੀ ਕਲਾਸ 1 ਦੀ ਜੌਬ ਹੈ,
ਹਾਂਜੀ,
ਇਹ ਬੜੀ ਮਿਹਨਤ ਤੋਂ ਬਾਅਦ, ਬੜਾ ਕੁਝ ਇਹਦੇ ਤੇ ਕਰਨਾ।
ਹਾਂਜੀ,
ਐਮਏ ਤੋਂ ਬਾਅਦ UGC net ਹੈ, ਐਮਫਿਲ ਹੈ, PhD ਹੈ, ਉਸ ਤੋਂ ਬਾਅਦ ਫਿਰ ਐਗਜ਼ਾਮ ਹੋਇਆ।
ਅੱਛਾ ਜੀ, ਠੀਕ ਹੈ ਜੀ।
ਇੰਨਾ ਕੁਝ ਕਰਕੇ ਕਾਫੀ ਉਮਰ ਹੋ ਜਾਂਦੀ ਹੈ, 27, 28, 29, 30 ਇਸ ਤਰ੍ਹਾਂ ਉਮਰ ਹੋ ਜਾਂਦੀ ਆ।
ਜੀ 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 ਜੀ।
ਔਰ ਇਸ ਤੋਂ ਬਾਅਦ ਜੇ ਜੌਬ ਮਿਲੀ ਹੈ ਤਾਂ ਸੰਘਰਸ਼ ਕਰਕੇ ਉਹਨੂੰ ਪ੍ਰਾਪਤ ਕਰਨਾ ਏਮ ਹੁੰਦਾ, ਨਾ ਕਿ ਕਿਤੇ ਹੋਰ ਅਪਲਾਈ ਕਰਨਾ।
ਹਾਂਜੀ, ਠੀਕ ਹੈ ਜੀ। ਹਾਂ, ਇਹ ਗੱਲ ਵੀ ਠੀਕ ਹੈ। ਫਿਰ ਲੇਕਿਨ ਜੌਬ ਨਹੀਂ ਹੈ ਜੀ, ਫਿਰ ਘਰ ਦਾ ਗੁਜ਼ਾਰਾ ਕਿਵੇਂ ਜੀ?
ਘਰ ਦਾ ਗੁਜ਼ਾਰਾ ਜਿਵੇਂ ਤਿਵੇਂ, ਜਿਵੇਂ ਤਿਵੇਂ।
ਅੱਛਾ ਜੀ।
ਜਿਵੇਂ ਤਿਵੇਂ ਕਰਨਾ ਪੈਂਦਾ।
ਨਹੀਂ ਫਿਰ ਹੁਣ ਜੀ ਆਪ ਜੀ ਨਾਲ, ਆਪ ਜੀ ਸਾਰੇ ਚੜ੍ਹਦੀ ਕਲਾ ਦੇ ਵਿੱਚੋਂ, ਬਹੁਤ ਵਧੀਆ ਗੱਲ ਹੈ ਜੀ। ਪਰ ਕੀ ਆਪ ਜੀ ਨਾਲ ਜਨਤਾ ਤੇ ਜਥੇਬੰਦੀਆਂ ਹੈਗੀਆਂ ਨੇ? ਕਿਉਂਕਿ ਸਿੱਖ ਜਥੇਬੰਦੀਆਂ ਵੀ ਨੇ ਜਾਂ ਕਿਸਾਨ ਜਥੇਬੰਦੀਆਂ ਵੀ ਨੇ ਜਾਂ ਹੋਰ ਪਾਰਟੀਆਂ, ਕਿਸੇ ਨੇ ਕਿਹਾ ਕਿ ਹਾਂ ਆਪ ਜੀ ਨਾਲ ਬਾਂਹ ਫੜਿਆ, ਆਪ ਜੀ ਨਾਲ ਖੜਿਆ ਹੋਵੇ ਜੀ?
ਜਿਹੜੀਆਂ ਪੋਲੀਟੀਕਲ ਪਾਰਟੀਆਂ ਨੇ, ਉਹਨਾਂ ਨੇ ਤਾਂ ਆਪ ਦਾ ਕੰਮ ਕਰਨਾ ਹੁੰਦਾ ਹੈ, ਉਹਨਾਂ ਤੋਂ ਮਤਲਬ ਕਿ ਆਪਾਂ ਉਮੀਦ ਘੱਟ ਰੱਖਦੇ ਹਾਂ।
ਜੀ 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 ਹਾਂ, ਇਹ ਤਾਂ ਹੈ। ਜੀ ਜੀ।
ਇਹਨਾਂ ਤੋਂ ਬਿਨਾਂ ਜਿੰਨੀਆਂ ਵੀ ਜਥੇਬੰਦੀਆਂ ਨੇ, ਜਿਵੇਂ ਇੱਥੇ BBMB ਹੈ, ਭਾਖੜਾ ਬਿਆਸ ਮੈਨੇਜਮੈਂਟ ਬੋਰਡ ਹੈ, ਚਾਹੇ ਉਹ ਓਲਡ ਪੈਨਸ਼ਨਰ ਹੈਗੇ ਨੇ, ਕਿਸੇ ਵੀ ਮਹਿਕਮੇ ਦੇ ਮੁਲਾਜ਼ਮ ਨੇ, ਉਹਨਾਂ ਦੀ ਯੂਨੀਅਨ ਬਣੀ ਹੋਈ ਹੈ।
ਜੀ। ਅੱਛਾ ਜੀ। ਠੀਕ ਹੈ ਜੀ। ਜੀ। ਜੀ।
ਸਾਰੀਆਂ ਜਿੰਨੇ ਮੁਲਾਜ਼ਮ ਜਥੇਬੰਦੀਆਂ ਨੇ, ਉਹਨਾਂ ਦੀ ਇੱਕ ਸਾਂਝਾ ਮੋਰਚਾ ਬਣਿਆ ਹੋਇਆ।
ਜੀ। ਜੀ ਜੀ ਜੀ।
ਸਾਰਿਆਂ ਵੱਲੋਂ ਸਾਨੂੰ ਸਮਰਥਨ ਹੈ ਵੀ ਜਦੋਂ ਸਾਨੂੰ ਤਿੱਖੇ ਸੰਘਰਸ਼ ਦੀ ਲੋੜ ਪਊਗੀ, ਉਹ ਸਾਡੇ ਨਾਲ ਖੜਨਗੇ।
ਜੀ। ਜੀ। ਲੇਕਿਨ ਮੈਂ ਨਾ ਜੀ ਇੱਕ ਬਿਆਨ ਸੁਣਿਆ ਸੀਗਾ ਭਗਵੰਤ ਸਿੰਘ ਮਾਨ ਜੀ ਦਾ, ਆਪ ਜੀ ਨੂੰ ਵੀ ਪਤਾ ਹੋਏਗਾ, ਅਕਸਰ ਗੱਲ ਚੱਲਦੀ ਹੈ। ਉਹ ਕਹਿੰਦੇ ਜਦੋਂ ਮੇਰਾ ਰਾਜ ਆਊਗਾ ਉਦੋਂ ਧਰਨੇ ਨਹੀਂ ਲੱਗਣਗੇ, ਪਰ ਧਰਨੇ ਤਾਂ ਲੱਗ ਰਹੇ ਨੇ ਜੀ।
ਧਰਨੇ ਜਿੱਥੋਂ ਤੱਕ ਨਹੀਂ ਲੱਗਣ ਦਾ ਸਵਾਲ ਹੈ ਵੀ ਉਹ ਛਿੱਤਰ ਮਾਰ ਕੇ ਉਹਨਾਂ ਨੂੰ ਭਜਾ ਦਿੱਤਾ ਜਾਊਗਾ। ਇੱਕ ਤਾਂ ਧਰਨੇ ਆਏਂ ਨਹੀਂ ਲੱਗਣਗੇ।
ਅੱਛਾ ਜੀ। ਅੱਛਾ।
ਦੂਜਾ ਧਰਨਾ ਇਹ ਹੈ ਕਿ ਵੱਡੇ ਵਾਅਦੇ ਕੀਤੇ ਗਏ ਸੀਗੇ, ਹੁਣ ਉਹ ਪੂਰੇ ਨਹੀਂ ਹੋ ਰਹੇ।
ਠੀਕ ਹੈ ਜੀ।
ਜਿਹੜੇ ਕਿ ਜੈਨੂਇਨ ਮੁੱਦੇ ਵੀ ਹੈਗੇ ਆ, ਉਹ ਨਹੀਂ ਪੂਰੇ ਹੋ ਰਹੇ।
ਜੀ।
ਜਿਵੇਂ ਸਾਡਾ ਤਾਂ ਜੈਨੂਇਨ ਮੁੱਦਾ ਹੈ, ਅਸੀਂ ਬੈਠੇ ਹਾਂ, ਸਾਨੂੰ ਧਰਨਾ ਮਜਬੂਰੀ ਨਾਲ ਲਾਉਣਾ ਪਿਆ।
ਹਾਂਜੀ। ਜੀ। ਜੀ।
ਅਸੀਂ ਸਾਲ ਨੂੰ ਤੁਸੀਂ ਹਿਸਾਬ ਲਾ ਲਓ 3 ਦਸੰਬਰ 2021 ਤੋਂ ਵੇਟ ਕਰ ਰਹੇ ਸੀਗੇ।
ਅੱਛਾ ਜੀ।
ਧਰਨਾ ਅਸੀਂ 31 ਅਗਸਤ 2023 ਨੂੰ ਲਾਇਆ।
ਠੀਕ ਹੈ ਜੀ।
2-2.5 ਸਾਲ ਵੇਟ ਕਰਕੇ ਅਸੀਂ ਧਰਨਾ ਸਾਨੂੰ ਲਾਉਣਾ ਪਿਆ, ਲੱਗਾ ਹੋਇਆ।
ਜੀ। ਠੀਕ ਹੈ ਜੀ। ਠੀਕ ਹੈ ਜੀ।
ਮਾਨ ਸਾਹਿਬ ਨੂੰ ਇੰਟੈਲੀਜੈਂਸੀ ਦੇ ਥਰੂ ਰੋਜ਼ ਦੀ ਖਬਰ ਮਿਲਦੀ ਆ ਵੀ ਧਰਨਾ ਲੱਗਾ ਹੋਇਆ, ਕੀ ਘਟਨਾ ਘਟਦੀ ਹੈ।
ਅੱਛਾ ਜੀ।
ਇਹ ਮੈਡਮ ਸਾਡੇ ਸੁਸਾਈਡ ਕਰ ਗਏ ਸੀਗੇ, ਇਹ ਵੀ ਖਬਰ ਪਹੁੰਚੀ ਆ।
ਹਾਂਜੀ। ਜੀ।
ਪਰ ਇਹ ਗੱਲ ਵੱਖਰੀ ਹੈ ਕਿ ਉਹਨਾਂ ਨੇ ਕੋਈ ਬਿਆਨ, ਕੋਈ ਟਵੀਟ, ਕੋਈ ਕੁਛ ਤਰ੍ਹਾਂ ਕੁਛ ਵੀ ਨਹੀਂ ਆਇਆ ਉਹਨਾਂ, ਕਿਸੇ ਲੀਡਰ ਦਾ ਨਹੀਂ ਆਇਆ, ਕਿਸੇ ਮੰਤਰੀ ਦਾ ਨਹੀਂ ਆਇਆ।
ਕੁਝ ਵੀ ਨਹੀਂ ਆਇਆ ਉਹਨਾਂ ਵੱਲੋਂ? ਵੀਰ ਜੀ, ਇਸ ਸੰਘਰਸ਼ ਨੂੰ ਆਪ ਜੀ ਨੇ ਹੰਢਾਇਆ, ਆਪ ਜੀ ਨੇ ਦੇਖਿਆ, ਆਪ ਜੀ ਆਪਣਾ ਐਕਸਪੀਰੀਅੰਸ ਦੱਸ ਸਕਦੇ ਹੋ ਕਿ ਆਪ ਜੀ ਇਹਨੂੰ ਅੱਗੇ ਕਿਵੇਂ ਵੇਖਦੇ ਹੋ ਕਿ ਅੱਗੇ ਇਹਦਾ ਕੀ ਰਿਜ਼ਲਟ ਆਊਗਾ, ਆਪ ਜੀ ਨੂੰ ਕੀ ਲੱਗਦਾ? ਵੀ ਕਾਫੀ ਸਮਾਂ ਹੋ ਗਿਆ ਬੈਠੇ ਆਪ ਜੀ ਨੂੰ ਜੀ।
ਜੋ ਜਥੇਬੰਦੀਆਂ ਸਾਡੇ ਕੋਲੇ ਆਈਆਂ ਨੇ, ਉਹਨਾਂ ਦਾ ਆਪਦਾ ਇੱਕ ਐਕਸਪੀਰੀਅੰਸ ਹੈ।
ਜੀ ਜੀ ਜੀ। ਜੀ ਜੀ।
ਉਹਨਾਂ ਨੇ ਇਹ ਕਿਹਾ ਵੀ ਜਿਸ ਨੇ ਸਰਕਾਰ ਦੇ ਅੱਗੇ ਤੱਪੜ ਵਿਛਾ ਲਿਆ, ਉਹ ਖਾਲੀ ਨਹੀਂ ਉੱਠਦਾ।
ਹਾਂਜੀ। ਠੀਕ ਹੈ ਜੀ।
ਤੁਸੀਂ ਸਬਰ, ਸੰਤੋਖ, ਅਨੁਸ਼ਾਸਨ 'ਚ ਰਹਿੰਦੇ ਹੋਏ ਆਪਦਾ ਪ੍ਰੋਟੈਸਟ ਜਾਰੀ ਰੱਖੋ।
ਹਾਂ। ਠੀਕ ਹੈ ਜੀ।
ਪ੍ਰੋਟੈਸਟ ਅਸੀਂ ਜਾਰੀ ਰੱਖਾਂਗੇ, ਆਪਦਾ ਹੱਕ ਲਏ ਬਿਨਾਂ ਇੱਥੋਂ ਉੱਠਣਾ ਨਹੀਂ।
ਹਾਂਜੀ। ਹਾਂਜੀ।
ਇਹੀ ਸਾਡੀ ਸਟ੍ਰੈਟਜੀ ਹੈ।
ਠੀਕ ਹੈ ਜੀ।
ਜਦੋਂ ਸਾਡਾ ਹੱਕ ਮਿਲ ਗਿਆ ਸਾਨੂੰ, ਉਦੋਂ ਅਸੀਂ ਚਲੇ ਜਾਵਾਂਗੇ।
ਹਾਂ, ਇਹ ਚੀਜ਼ ਮੈਂ ਵੀ ਨੋਟ ਕੀਤੀ ਕਿ ਆਪ ਜੀ ਸਾਈਡ ਤੇ ਹੈਗੇ ਹੋ ਜੀ, ਟ੍ਰੈਫਿਕ ਨੂੰ ਕਿਸੇ ਪ੍ਰਕਾਰ ਦੀ ਕੋਈ ਪਰੇਸ਼ਾਨੀ ਨਹੀਂ ਆਉਣ ਦੇ ਰਹੇ।
ਅਸੀਂ ਇਸ ਤਰ੍ਹਾਂ ਦੀ ਕੋਈ ਪਰੇਸ਼ਾਨੀ ਨਹੀਂ ਆਉਣ ਦਿੱਤੀ, ਸਗੋਂ ਸਾਨੂੰ ਪਰੇਸ਼ਾਨੀ ਹੈਗੀ ਆ।
ਜੀ। ਅੱਛਾ ਜੀ।
ਦਿਨ ਰਾਤ ਹਾਰਨ ਵੱਜਦੇ ਆ, ਸਾਧਨ ਜਿੱਥੋਂ ਦੀ ਲੰਘਦੇ ਆ ਉਹਨਾਂ ਦੇ ਇੰਜਣ ਦੀ ਆਵਾਜ਼ ਕਿੰਨੀ ਹੁੰਦੀ ਹੈ ਔਰ ਕੋਲ ਦੀ ਸਾਧਨ ਲੰਘਦੇ ਆ, ਇਹ ਠੰਡੀ ਹਵਾ ਆ ਰਹੀ ਆ।
ਜੀ। ਜੀ। ਜੀ।
ਇਸ ਚੀਜ਼ ਨੂੰ ਅਸੀਂ ਝੱਲਦੇ ਹੋਏ ਅਸੀਂ ਬੜੇ ਸਬਰ ਨਾਲ ਬੈਠੇ।
ਵੀਰ ਜੀ, ਮੈਂ ਵਾਹਿਗੁਰੂ ਅੱਗੇ ਅਰਦਾਸ ਬੇਨਤੀ ਕਰਦਾ, ਆਪ ਜੀ ਜਿਹੜੀ ਪ੍ਰੋਬਲਮ ਹੈ ਜਲਦੀ ਸੋਲਵ ਹੋਏ, ਤੇ ਜਿਹੜੇ ਕੋਈ ਅਧਿਕਾਰੀ ਇਸ ਵੀਡੀਓ ਨੂੰ ਵੇਖ ਰਹੇ ਨੇ ਭਾਈ, ਉਹਨਾਂ ਨੂੰ ਵੀ ਬੇਨਤੀ ਹੈ, ਵੀਰ ਜੀ ਹੋਣੀ ਕਾਫੀ ਸਮੇਂ ਤੋਂ ਬੈਠੇ ਨੇ। ਵੀਰ ਜੀ, ਕੋਈ ਸੰਪਰਕ ਨੰਬਰ ਵੈਸੇ ਤਾਂ ਸਾਰੇ ਜਾਣਦੇ ਹੋਣੇ, ਪਰ ਫਿਰ ਵੀ ਕੋਈ ਸੰਪਰਕ ਨੰਬਰ ਇੱਕ ਪ੍ਰੋਵਾਈਡ ਜ਼ਰੂਰ ਕਰਾਓ, ਜਿਹੜੇ ਵੀਡੀਓ ਵੀਰ ਭੈਣ ਦੇਖ ਰਹੇ ਨੇ, ਜੇ ਆਪ ਨਾਲ ਰਾਬਤਾ ਕਰਨਾ ਚਾਹਣ ਤਾਂ ਜੀ।
ਸੰਪਰਕ ਨੰਬਰ ਇੱਕ ਮੈਡਮ ਦਾ ਸ਼ੇਅਰ ਕਰ ਦਿੰਦੇ ਹਾਂ, ਜੋ ਸਾਡੇ ਪ੍ਰਧਾਨ ਹੈ, ਅਸੀਂ ਉਹਨਾਂ ਦਾ ਹੀ ਨੰਬਰ,
ਹਾਂਜੀ। ਜੀ ਜੀ ਬਿਲਕੁਲ। ਜਾਂ ਕੋਈ ਸੋਸ਼ਲ ਮੀਡੀਆ ਤੇ ਆਪ ਜੀ ਦਾ ਪੇਜ ਵਗੈਰਾ ਬਣਿਆ ਹੈ, ਉਹਦੇ ਬਾਰੇ ਦੱਸ ਦਿਓ, ਜਿਹੜੇ ਆਪ ਜੀ ਨਾਲ ਸੰਪਰਕ ਕਰਨਾ ਚਾਹਣ ਕਿਵੇਂ ਕਰ ਸਕਣ?
ਹਾਂ, ਪੇਜ ਸਾਡਾ 1158 ਸਹਾਇਕ ਪ੍ਰੋਫੈਸਰ ਤੇ ਲਾਇਬ੍ਰੇਰੀਅਨ ਫਰੰਟ ਪੰਜਾਬ ਦੇ ਨਾਂ ਦਾ ਪੇਜ ਬਣਿਆ ਹੋਇਆ।
ਜੀ। ਠੀਕ ਹੈ ਜੀ।
ਔਰ ਜੋ ਇੱਕ ਸਾਡੇ ਪ੍ਰਧਾਨ ਜੀ ਨੇ, ਉਹਨਾਂ ਦਾ ਮੋਬਾਈਲ ਹੈਗਾ 79730 01311।
ਜੀ। ਠੀਕ ਹੈ ਜੀ। ਇੱਕ ਵਾਰ ਹੋਰ ਵੀਰ ਜੀ।
79730 01311।
ਜੀ। ਇਹਨਾਂ ਦਾ ਫੁੱਲ ਜਿਹੜਾ ਸ਼ੁਭ ਨਾਮ ਜੀ?
ਇਸ ਜਸਵਿੰਦਰ ਕੌਰ, ਜਸਵਿੰਦਰ ਕੌਰ ਇਹ ਕਨਵੀਨਰ ਨੇ, ਵੈਸੇ ਆਮ ਭਾਸ਼ਾ 'ਚ ਆਪਾਂ ਪ੍ਰਧਾਨ ਕਹਿ ਦਿੰਦੇ ਆ, ਸੋ ਇਹਨਾਂ ਨਾਲ ਸੰਪਰਕ ਕੀਤਾ ਜਾ ਸਕਦਾ।
ਜਸਵਿੰਦਰ ਕੌਰ ਜੀ। ਠੀਕ ਹੈ ਜੀ। ਠੀਕ ਹੈ ਜੀ। ਹਾਂ, ਠੀਕ ਹੈ ਵੀਰ ਜੀ। ਆਪ ਜੀ ਦਾ ਸ਼ੁਭ ਨਾਮ ਵੀਰ ਜੀ?
ਮੇਰਾ ਨਾਮ ਗੁਰਪ੍ਰੀਤ ਸਿੰਘ।
ਗੁਰਪ੍ਰੀਤ ਸਿੰਘ ਜੀ, ਬਹੁਤ ਬਹੁਤ ਧੰਨਵਾਦ, ਆਪ ਜੀ ਨੇ ਜਾਣਕਾਰੀ ਦਿੱਤੀ ਜੀ। ਧੰਨਵਾਦ ਜੀ।
ਬਹੁਤ ਮਿਹਰਬਾਨੀ ਸਰ, ਸਾਡੇ ਜਿਹੜੀ ਹੈਗੀ ਆਵਾਜ਼ ਸਾਰੇ ਲੋਕਾਂ ਤੱਕ ਪਹੁੰਚਾਉਣ ਲਈ ਤੁਸੀਂ ਆਏ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ।
ਜੀ। ਧੰਨਵਾਦ ਵੀਰ ਜੀ।